ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਪ੍ਰਿੰਟਡ ਸੂਟ ਦੇ ਉੱਤੇ ਗਲਾ ਆਪਾਂ ਸਿੰਪਲ ਹੀ ਗਲਾ ਕਿਵੇਂ ਬਣਾਉਣਾ ਹੈ। ਸਿੰਪਲ ਆਮ ਗਲਾ ਜਿਹੜਾ ਆਪਾਂ ਸੂਟ ਦੇ ਉੱਪਰ ਲਾਉਣੇ ਹੈ ਤੇ ਉਹਦੇ ਆਪਾਂ ਕਿਵੇਂ ਸੈਂਟਰ ਦੇ ਵਿੱਚ ਕੱਟ ਪਾ ਕੇ ਵੀ ਸ਼ੇਪ ਬਣਾ ਕੇ ਤੇ ਸੈਂਟਰ 'ਚ ਆਪਾਂ ਉਹਦੇ ਕੱਟ ਪਾ ਕੇ ਤੇ ਨੀਚੇ ਨੂੰ ਲੈਸ ਲਗਾਵਾਂਗੇ। ਬਿਲਕੁਲ ਸੌਖਾ ਜਿਹਾ ਤੇ ਸਿੰਪਲ ਜਿਹਾ ਗਲਾ ਆਪਾਂ ਰੈਡੀ ਕਰਾਂਗੇ, ਜੋ ਕਿ ਗਰਮੀਆਂ ਵਿੱਚ ਸੂਟ ਪਾਉਣੇ ਹੁੰਦੇ ਉਹਨਾਂ ਲਈ ਇਹ ਵਧੀਆ। ਪਹਿਲਾਂ ਆਪਾਂ ਗਲੇ ਨੂੰ ਸਭ ਪੂਰੀ ਤਰ੍ਹਾਂ ਜੜ ਲੈਣਾ, ਸਾਰੇ ਗਲੇ ਨੂੰ ਵਿੱਚੋਂ ਆਪਾਂ ਪੂਰਾ ਨਿਸ਼ਾਨ ਦੇਖ ਕੇ ਸੈਂਟਰ ਦੇ ਵਿੱਚ ਰੱਖ ਕਰਕੇ ਉਸ ਤਰੀਕੇ ਦੇ ਨਾਲ ਹੀ ਜੜਨਾ। ਕੱਟ ਦੇ ਨਾਲ ਆਪਾਂ ਵਿਚਾਲੋਂ ਸੈਂਟਰ 'ਚੋਂ ਕੱਟ ਮਿਲਾ ਲੈਣਾ। ਇਹ ਗਲਾ ਹੁਣ ਆਪਾਂ ਜੜ ਲਿਆ ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਜਿਵੇਂ ਦੂਸਰੇ ਗਲਿਆਂ ਦੀ ਆਪਾਂ ਜੜਨ ਲੱਗੇ ਕਰਦੇ ਹਾਂ। ਕੱਟ ਲਾ ਲੈਣੇ ਚਾਰੇ। ਤੇ ਹੁਣ ਆਪਾਂ ਜਿਹੜਾ ਗਲੇ ਦਾ ਸੈਂਟਰ ਹੈ ਕਰਕੇ ਇੱਕ ਨਿਸ਼ਾਨ ਲਗਾਵਾਂਗੇ 7.5 8 ਇੰਚ, ਜਿੰਨਾ ਵੀ ਆਪਾਂ ਥੱਲੇ ਨੂੰ ਨੀਚੇ ਨੂੰ ਰੱਖਣਾ। ਆਪਾਂ 7.5 ਵਾਂਗੂ ਰੱਖਾਂਗੇ ਤੇ ਇੱਥੋਂ ਆਪਾਂ ਕਟਿੰਗ ਕਰ ਦਿਆਂਗੇ ਵਿਚਾਲਿਓਂ, ਕਿਉਂਕਿ ਜਦੋਂ ਗਰਮੀ ਵਾਲੇ ਸੂਟਾਂ 'ਤੇ ਜ਼ਿਆਦਾ ਬੁਕਰਮ ਲਾ ਕੇ ਆਪਾਂ ਬਣਾਉਣੇ, ਉਹ ਵੀ ਫਿਰ ਖੁੱਭਦੇ ਜਿਹੇ ਰਹਿੰਦੇ, ਗਰਮੀ 'ਚ ਚੰਗੇ ਨਹੀਂ ਲੱਗਦੇ। ਆਪਾਂ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ ਤੇ ਹਲਕਾ ਜਿਹਾ ਗਲਾ ਆਪਾਂ ਰੈਡੀ ਕਰਾਂਗੇ। ਸਾਈਡ 'ਤੇ ਆਪਾਂ ਇਹਦੀ ਕਲੀਆਂ ਪਾਈਆਂ। ਤੇ ਆਪਾਂ ਇੱਕ ਬੁਕਰਮ ਲੈ ਕੇ ਜਾਂ ਪੇਸਟਿੰਗ ਪੇਪਰ ਲੈ ਕੇ ਇਸ ਤਰ੍ਹਾਂ ਇੱਕ ਪੱਟੀ ਤਿਆਰ ਕਰ ਲੈਣੀ ਹੈ, ਜੋ ਕਿ ਆਪਾਂ ਇਹਦੇ ਸੈਂਟਰ ਦੇ ਵਿੱਚ ਲਾਵਾਂਗੇ।
ਲੈਸ ਆਪਾਂ ਸਿੱਧਾ ਪਾਸਾ ਰੱਖ ਕੇ ਗਲੇ ਦੇ ਨਾਲ ਇਸ ਤਰ੍ਹਾਂ ਅਟੈਚ ਕਰ ਲੈਣੀ ਹੈ। ਉਵੇਂ ਗਲਾਈ 'ਚ ਲਾਉਂਦੇ ਆਉਣਾ ਅਤੇ ਜਦੋਂ ਆਪਾਂ ਸੈਂਟਰ ਦੇ ਵਿੱਚ ਆ ਗਏ, ਫਿਰ ਆਪਾਂ ਇਹਦੇ ਜਿਹੜਾ ਆਪਾਂ ਕੱਪੜਾ ਰੈਡੀ ਕੀਤਾ ਬੁਕਰਮ ਲਾ ਕੇ ਜਾਂ ਪੇਸਟਿੰਗ ਪੇਪਰ ਲਾ ਕੇ, ਅਤੇ ਉਹ ਆਪਾਂ ਇਹਦੇ ਨੀਚੇ ਰੱਖਾਂਗੇ। ਅਤੇ ਇਹਨੂੰ ਆਪਾਂ ਲੈਸ ਨੂੰ ਨੀਚਿਓਂ ਲਾਉਂਦੇ ਆਉਣਾ ਅਤੇ ਮੁੜ ਕੇ ਉੱਪਰਲੀ ਸਾਈਡ ਨੂੰ ਇਸ ਤਰ੍ਹਾਂ ਪਲਟਾ ਲੈਣਾ। ਇੱਧਰੋਂ ਹੁਣ ਲੈਸ ਦਾ ਜਿਹੜਾ ਇਹ ਆਪਣਾ ਪੁੱਠਾ ਪਾਸਾ ਹੋ ਜਾਊਗਾ, ਗਲੇ ਤੋਂ ਆਪਾਂ ਸਿੱਧੀ ਸਾਈਡ ਨੂੰ ਲੈਸ ਲਾਈ ਹੈ ਅਤੇ ਇਹ ਆਪਾਂ ਹੁਣ ਲੈਸ ਨੂੰ ਇੱਥੇ ਪਲਟਾ ਕੇ ਰੱਖ ਲਿਆ। ਸਾਰੇ ਪਹਿਲਾਂ ਆਪਾਂ ਲੈਸ ਲਾ ਲੈਣੀ ਹੈ। ਲੈਸ ਜਿਹੜੀ ਫੱਟੀ 'ਤੇ ਲਾਉਣੀ ਉਹ ਆਪਾਂ ਪਲਟਾ ਕੇ ਰੱਖਣੀ ਪੁੱਠੇ ਪਾਸੇ ਨੂੰ, ਅਤੇ ਗਲੇ ਨੂੰ ਮੁੜ ਕੇ ਉਦੋਂ ਪਲਟਾ ਕੇ ਆਪਾਂ ਸਿੱਧਾ ਪਾਸਾ ਕਰ ਲੈਣਾ ਇਹਦਾ, ਕਿਉਂਕਿ ਆਪਾਂ ਇਹਦੇ ਨੀਚੇ ਕੋਈ ਕੱਪੜਾ ਨਹੀਂ ਲਾਇਆ ਗਾ, ਤਾਂ ਕਰਕੇ ਆਪਾਂ ਇਸ ਤਰੀਕੇ ਦੇ ਨਾਲ ਲਾਈ ਹੈ। ਜੇ ਆਪਾਂ ਕੱਪੜਾ ਲਾ ਕੇ ਮੋੜਦੇ ਤਾਂ ਜ਼ਿਆਦਾ ਆਪਣਾ ਜਿਵੇਂ ਫਿਰ ਭਾਰਾ ਜਿਹਾ ਸੂਟ ਬਣ ਜਾਂਦਾ ਗਲਾ। ਅਤੇ ਆਪਾਂ ਇੱਥੇ ਇਕੱਲੀ ਇੱਕ ਪੇਸਟਿੰਗ ਪੇਪਰ ਵਾਲੀ ਜਿਹੜੀ ਆਪਾਂ ਪੱਟੀ ਤਿਆਰ ਕੀਤੀ ਹੈ ਉਹ ਨੀਚੇ ਰੱਖਾਂਗੇ। ਪਹਿਲਾਂ ਸਾਰੇ ਆਪਾਂ ਲੈਸ ਲਾ ਕੇ ਇਸ ਤਰ੍ਹਾਂ ਰੈਡੀ ਕਰ ਲੈਣਾ। ਇਹ ਜਿਵੇਂ ਹੁਣ ਬਾਹਰਲੀ ਸਾਈਡ ਨੂੰ ਤੇ ਇਹਨੂੰ ਪਲਟਾ ਕੇ ਇਸ ਤਰ੍ਹਾਂ ਅੰਦਰਲੀ ਸਾਈਡ ਨੂੰ ਕਰ ਲਾਂਗੇ। ਇਹ ਪੇਸਟਿੰਗ ਵਾਲੀ ਪੱਟੀ ਆਪਾਂ ਨੀਚੇ ਰੱਖਾਂਗੇ। ਉੱਪਰੋਂ ਆਪਣਾ ਸਿਲਾਈ ਲਾਉਂਦੇ ਆਉਣਾ। ਇੱਕ ਪੱਟੀ ਆਪਾਂ ਥੋੜ੍ਹੀ ਜਿਹੀ ਉੱਪਰ ਨੀਚੇ ਕਰ ਸਕਦੇ ਹਾਂ ਆਪਣੀ ਮਰਜ਼ੀ ਨਾਲ। ਜੇ ਆਪਾਂ ਗਲਾ ਥੋੜ੍ਹਾ ਜਿਹਾ ਨੀਚੇ ਨੂੰ ਵੀ ਜੀ ਰੱਖਣੀ ਹੈ ਤਾਂ ਆਪਾਂ ਇਹਨੂੰ ਨੀਚੇ ਨੂੰ ਕਰਕੇ ਰੱਖ ਲਾਂਗੇ। ਅਤੇ ਹੁਣ ਆਪਾਂ ਲੈਸ ਦਾ ਜਿਹੜਾ ਪਾਸਾ ਉਹ ਅੰਦਰ ਬਾਹਰ ਨੂੰ ਪਲਟਾ ਕੇ ਲਾਉਣੀ ਹੈ ਲੈਸ।
ਪਹਿਲਾਂ ਆਪਾਂ ਇਸ ਤਰ੍ਹਾਂ ਮਿਣ ਕੇ ਦੇਖ ਲੈਣਾ ਵੀ ਆਪਣਾ ਵਾਧਾ ਘਾਟਾ ਜਿਹੜਾ ਵੀ ਹੈਗਾ ਵੀ ਉਹ ਕਈ ਵਾਰੀ ਆਪਾਂ ਤੋਂ ਹੋ ਜਾਂਦਾ। ਪੂਰੀ ਸੈਟਿੰਗ ਕਰਕੇ ਆਪਾਂ ਰੱਖ ਲੈਣੀ ਹੈ ਵੀ ਆਪਣਾ ਪੂਰਾ ਪ੍ਰੋਪਰ ਹੀ ਆਵੇ। ਦੇਖੋ, ਆਪਾਂ ਸਿਲਾਈ ਪੱਕੀ ਕਰ ਲਾਂਗੇ ਇੱਕ। ਤੇ ਆਪਣਾ ਗਲਾ ਬਣ ਕੇ ਰੈਡੀ ਹੋ ਗਿਆ। ਦੇਖੋ, ਕਿੰਨੀ ਫਿਨਿਸ਼ਿੰਗ ਦੇ ਨਾਲ ਇਹ ਕਿੰਨਾ ਸਿੰਪਲ ਜਿਹਾ ਗਲਾ ਬਣ ਗਿਆ ਆਪਣਾ। ਤੇ ਇਹਦੇ ਨਾਲ ਆਪਣਾ ਜਿਹੜਾ ਸੂਟ ਆ ਉਹ ਭਾਰਾ ਵੀ ਨਹੀਂ ਬਣਦਾ ਤੇ ਗਲਾ ਜਿਵੇਂ ਮੋਟਾ ਮੋਟਾ ਉਹ ਵੀ ਨਹੀਂ ਬਣਦਾ।